ਔਰ ਸੰਤਾਂ ਨੂੰ ਮਾਚਾ ਦਿਹਾਣਾ ਆਪਾਂ ਦਰਵਾਨ ਹਾਲ ਦੇ ਵਿੱਚ ਸੋਤਿਹਾਰ ਸਨਦੇ ਆਂ ਔਰ ਸੰਤਾਂ ਨੂੰ ਸੁਣਾਉਨੇ ਆਂ ਧੰਨ ਸਿੰਘ ਸ਼ਕਤੀ ਔਰ ਚਾਲਦਾ ਪਾਟ ਕੋਲ ਦੇਚ ਆਪਾਂ ਦਰਵਾਨ ਹਾਲ ਦੇ ਵਿੱਚ ਇਹ ਵੱਡੇ ਬਾਬਾ ਜੀ ਦੇ ਕਰ ਗਿਆ ਦਰਸ਼ਨ ਜੇਕਰ ਤੁਹਾਡੇ ਕੋਲ ਆ ਗਿਆ ਪ੍ਰਭੂ ਕਰਮ ਜਿਸ ਤੋਂ ਵੀ ਆਏ ਕੋਈ ਵੀ ਕਰਨ ਮਹਾਰਾਜ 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 ਮਹਾਰਾ نہیں انسانہ بھی ہے اپنے آپ تخت کا شکار بن کیونکہ انہیں راج پراپت کر کے پروار کر کے ایجا

ਕਿ ਤੂੰ ਮੇਰੇ ਚਾਰ ਪੁੱਤਰਾਂ ਨੂੰ ਉਹਨਾਂ ਦੇ ਖੂਨ ਵਿੱਚ ਡੋਬ ਕੇ ਸੋਚਦਾ ਹੋਏਗਾ ਕਿ ਮੇਰਾ ਅਨੰਦਪੁਰ ਆ ਜਾਣ ਕੇ ਮੈਨੂੰ ਸ਼ੂਲਾ ਉੱਤੇ ਸੌਣ ਲਈ ਮਜਬੂਰ ਕਰ ਦਿੱਤਾ ਮੇਰਾ ਬਰਬਾਦ ਕਰ ਦਿੱਤਾ ਸਭ ਕੁਝ ਬਿਲਕੁਲ ਨਹੀਂ ਉਹਨਾਂ ਦੇ ਪਵਿੱਤਰ ਖੂਨ ਚੋਂ ਕੁੰਡਲੀਆਂ नाग ਕੁੰਡਲੀਆਂ ਸਭ ਪੈਦਾ ਹੋ ਚੁੱਕਾ ਹੈ ਖਾਨ ਸਾਹਿਬ ਜਿਹੜਾ ਪਰਲੋ ਕਾਲ ਤੱਕ ਡੇਰੇ ਵਰਗੇ ਦੇ ਖਰਾਬ ਨਹੀਂ ਹੋਣਾ ਜਾਏਗਾ پڑھتا جی ہے